ਅੰਮ੍ਰਿਤਸਰ 'ਚ ਦਿਨ ਦਿਹਾੜੇ ਲੁੱਟ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਗਹਿਣਿਆਂ ਦੀ ਦੁਕਾਨ ਵਿੱਚ ਦਾਖਲ ਹੋ ਕੇ ਇੱਕ ਵਿਅਕਤੀ ਨੇ ਅੰਗੂਠੀ ਦੇਖਣ ਦੇ ਬਹਾਨੇ ਦੁਕਾਨ ਮਾਲਕ ਨਾਲ ਠੱਗੀ ਮਾਰ ਲਈ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਇਹਨਾਂ ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਵਿਅਕਤੀ ਦੁਕਾਨ ਵਿੱਚ ਆਪਣੇ ਹੱਥ 'ਚ ਅੰਗੂਠੀ ਪਾ ਕੇ ਬੈਠਾ ਹੈ, ਜੋ ਕਿ ਦੁਕਾਨਦਾਰ ਵੱਲੋਂ ਹੀ ਉਸ ਨੂੰ ਦਿੱਤੀ ਗਈ ਸੀ, ਅਤੇ ਬਾਰ-ਬਾਰ ਬਾਹਰ ਵੱਲ ਨੂੰ ਦੇਖਦਾ ਹੈ ਅਤੇ ਮੌਕਾ ਦੇਖਦੇ ਹੀ ਦੁਕਾਨ 'ਚੋਂ ਉੱਠ ਕੇ ਬਾਹਰ ਆ ਜਾਂਦਾ ਹੈ ਤੇ ਬਾਹਰ ਆਉਂਦਿਆਂ ਹੀ ਭੱਜਣ ਵਿੱਚ ਕਾਮਯਾਬ ਹੋ ਜਾਂਦਾ ਹੈ। ਦੁਕਾਨ ਮਾਲਕ ਦਾ ਕਹਿਣਾ ਹੈ ਕਿ ਚਾਹੇ ਨੁਕਸਾਨ ਥੋੜ੍ਹਾ ਹੈ, ਪਰ ਅਜਿਹੀਆਂ ਘਟਨਾਵਾਂ ਤੇ ਠੱਲ੍ਹ ਪਾਉਣ ਲਈ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਸਖਤ ਕਦਮ ਚੁੱਕੇ ਜਾਣੇ ਚਾਹੀਦੇ ਨੇ।
ਮਾਮਲਾ ਕੋਈ ਨਹੀਂ ਸੀ ਭਾਜੀ। ਫਾਦਰ ਸਾਹਿਬ ਚੌਦਾਂ ਤਰੀਕ ਨੂੰ ਇਕੱਲੇ ਸੀ ਦੁਕਾਨ 'ਤੇ, ਸ- ਠੀਕ ਹੈ। ਮਾਰਨਿੰਗ ਟਾਈਮ ਆਈਡੀਆ ਲਾ ਲਓ ਦਸ ਸਾਢੇ ਦਸ ਦਾ ਟਾਈਮ ਸੀ। ਆਏ ਆ, ਆਣ ਕੇ ਉਹਨਾਂ ਨੇ ਪੁੱਛਿਆ, ਰਿੰਗ ਦਾ ਪੁੱਛਿਆ, ਕਹਿ- ਕਹਿੰਦਾ ਰਿੰਗ ਚਾਹੀਦੀ ਚਾਰ ਗ੍ਰਾਮ ਦੀ ਹੈ ਨਾ। ਇਹਨਾਂ ਰਿੰਗ ਦਿਖਾਈ ਆ, ਉਹਨਾਂ ਰਿੰਗ ਦੇਖੀ, ਫਾਦਰ ਸਾਹਿਬ ਨੂੰ ਪੁੱਛਿਆ ਕਿ ਕਿੰਨੇ ਦੀ ਬਣਦੀ ਹੈ। ਇਹਨਾਂ ਨੇ ਆਪਣੇ ਧਿਆਨ 'ਚ ਰੇਟ ਦੱਸਣ ਲੱਗੇ ਆ ਤਾਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਬਾਅਦ 'ਚੋਂ ਇੱਕਦਮ ਫਰਾਰ ਹੋ ਗਏ।
ਕਿੰਨੇ ਜਣੇ ਸੀ ਉਹ?
ਉਹ ਇਕੱਲਾ ਸੀ, ਬਾਕੀ ਬਾਹਰ ਜਿੰਨੇ ਖਲੋਤੇ ਉਹਦਾ ਸੀ ਸੀ ਟੀ ਵੀ ਕੈਮਰੇ 'ਚ ਆਏ ਨਹੀਂ ਆ। ਉਹਨਾਂ ਦੇ ਇਕੱਲੇ ਦੀ ਪਿੱਕ ਦੁਕਾਨ 'ਤੇ ਆਈ ਹੈ ਅਤੇ ਬਾਹਰ ਭੱਜਦੇ ਦੀ ਪਿੱਕ ਆਈ ਹੈ। ਮੰਗ ਤੇ ਰਿੰਗ ਹੀ ਗਈ ਆ, ਹੋਰ ਕੁਛ ਨਹੀਂ ਗਿਆ। ਮਗਰ ਇਹ ਕਿ ਇੱਕ ਮਨ 'ਚ ਡਰ ਪੈ ਗਿਆ ਕਿ ਗਾਂਹ ਤੋਂ ਇਸ ਤਰ੍ਹਾਂ ਵਾਰਦਾਤ ਜਾਂ ਕੋਈ ਸੱਟ ਪੇਟ ਲੱਗ ਜਾਂਦੀ ਹੈ ਨਾ, ਜਾਂ ਜ਼ਿਆਦਾ ਵਾਰਦਾਤ ਕਰ ਜਾਂਦੇ, ਫਿਰ ਬੜੀ ਮੁਸ਼ਕਿਲ ਹੋਣੀ ਸੀ। ਹੁਣ ਤਾਂ ਰਿੰਗ ਗਈ ਆ।
ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਯਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਦੇ ਬੰਦੇ ਆ, ਉਹਨਾਂ ਨੂੰ ਜਿਹੜਾ ਕਾਬੂ ਕੀਤਾ ਜਾਵੇ, ਹੋਰ ਕੀ ਹੈ।
ਉੱਥੇ ਹੀ ਪੁਲਿਸ ਨੇ ਸਾਰੀ ਘਟਨਾ ਦੀ ਸੀਸੀਟੀਵੀ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ।
ਉਹਦਾ ਪਤਾ ਲੱਗਿਆ ਸੀਗਾ ਕਿ ਉਹ ਨੌਸਰਬਾਜ਼ ਆਦਮੀ ਸੀ। ਉਹਨੇ ਧੋਖੇ ਨਾਲ ਉਹਨਾਂ ਕੋਲੋਂ ਮੁੰਦਰੀ ਪਵਾ ਕੇ ਤੇ ਕਿਹਾ ਕਿ ਮੈਂ ਆਪਣੀ ਮਦਰ ਨੂੰ ਦਿਖਾ ਕੇ ਆਉਣਾ। ਉਹ ਬਾਅਦ 'ਚ ਉੱਥੋਂ ਫਰਾਰ ਹੋ ਗਿਆ। ਉਹ ਬੰਦਾ ਟਰੇਸ ਹੋ ਗਿਆ, ਉੱਤੇ ਐਫ ਆਈ ਆਰ ਦਰਜ ਕਰ ਰਹੇ ਹਾਂ। ਉਮੀਦ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ।
ਕਾਰਵਾਈ ਕੀਤੀ ਜਾਏਗੀ?
ਹਾਂਜੀ, ਕਾਨੂੰਨ ਮੁਤਾਬਿਕ।
ਪੁਲਿਸ ਤੇ ਸਰਕਾਰ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਅਜਿਹੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲੁਟੇਰਿਆਂ ਦੇ ਹੌਸਲੇ ਵੀ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਨੂੰ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦਾ ਵੀ ਕੋਈ ਡਰ ਨਹੀਂ ਰਿਹਾ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ report, D five channel Punjabi.
Guru Sahib ਦੇ ਉੱਤੇ ਭਰੋਸਾ ਹਰੇਕ ਦਾ ਹੋਣਾ ਚਾਹੀਦਾ, ਬਟ ਉਹਦੇ ਕਰਕੇ ਕਿਤੇ ਨਾ ਕਿਤੇ ਸੈਟਬੈਕ, ਮੇਰਾ ਮਤਲਬ ਵੀ ਲੋਕਾਂ ਦੇ ਮਨਾਂ ਦੇ ਵਿੱਚ ਇਹ ਚੀਜ਼ ਕਿਸ ਤਰ੍ਹਾਂ ਆ ਗਈ ਹੈ?
ਤੁਸੀਂ ਇਮਾਨਦਾਰੀ ਨਾਲ ਦੱਸੋ ਵੀ ਜਿਹੜਾ ਬਰਗਾੜੀ ਮੋਰਚਾ ਲੱਗਿਆ, ਉਹ ਕਿਹਨੇ ਲਵਾਇਆ ਸੀ?
ਪੌਣੇ ਤਿੰਨ ਸੌ ਕਰੋੜ ਰੁਪਈਆ ਤੁਸੀਂ ਸਮਾਣਾ ਹਲਕਾ ਦੇ ਲਾਇਆ, ਫਿਰ ਵੀ ਹਾਰ।
ਤੁਸੀਂ ਪੌਣੇ ਤਿੰਨ ਨਾ ਕਹੋ, ਸਵਾ ਤਿੰਨ ਕਹੋ।
ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਆ ਰਿਹਾ ਕਿ ਅਕਾਲੀ ਦਲ ਔਰ ਕਾਂਗਰਸ ਦਾ ਫਰੈਂਡਲੀ ਮੈਚ ਚੱਲ ਰਿਹਾ ਹੈ। ਪਟਿਆਲਾ ਕਨਸਟੀਚੁਐਂਸੀ ਲਈ ਅਕਾਲੀ ਦਲ ਨੂੰ ਕੋਈ ਦਾਅਵੇਦਾਰ ਨਹੀਂ ਸੀ ਮਿਲ ਰਿਹਾ।
ਸੁਰਜੀਤ ਰਖੜਾ ਬਹੁਤ ਕਮਜ਼ੋਰ ਕੈਂਡੀਡੇਟ ਹੈ ਜਾਂ ਇਹ ਠੱਗੀਆਂ ਮਾਰਦਾ ਹੈ, ਪੈਸੇ ਲੈਂਦਾ ਹੈ, ਫਿਰ ਤਾਂ ਮੈਂ ਸਮਝਦਾ ਕਿ ਇਹ ਗੱਲ ਢੁਕਦੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਕੈਂਡੀਡੇਟ ਲੱਭਿਆ ਨਹੀਂ ਹੈ।
ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ, ਦੋਨਾਂ ਚੋਂ ਕਿਹੜਾ ਲੀਡਰ ਚੁਣਨਾ ਚਾਹੀਦਾ ਹੈ ਲੀਡਰਸ਼ਿਪ ਲਈ, ਅਗਵਾਈ ਲਈ ਅਕਾਲੀ ਦਲ ਦੀ?
ਸਾਥ ਸੁਖਬੀਰ ਸਿੰਘ ਬਾਦਲ ਸਾਡੀ ਅਗਵਾਈ ਕਰ ਰਹੇ ਨੇ।